ਸਤਨਾਮ ਵਾਹਿਗੁਰੂ ਸਾਹਿਬ ਜੀ ਕਨਸਰੀ ਮਹਲਾ 5 ਜਨ ਜੈ ਤੇ ਕੋ ਤਰਤੂਤ ਦੂਰ ਕਤੂ ਨਾ ਜੈ ਰਹਿ ਆ ਸਰਵਤਰ ਮੈਂ ਮਨ ਸਦਾ ਧਿਆਹੀ ਜਹ ਜਤ ਕੋ ਤੋਂ ਦੂਰ ਦੂਰ ਕਤ ਹੋ ਨਾ ਜਾਏ ਰਵਰ ਜਿ ਆ ਸਰਵਤਰ ਮੈਂ ਮਨ ਸਦਾ ਧਿਆਹੀ ਇੱਕ ਊਂਤ ਨਿੰਦ੍ਰੜਾ ਸੋ ਸੰਗੇ ਦਨੀਏ ਵੇਨ ਸੁਜਾਏ ਤੂੰ ਨਿਮਕ ਮਨ ਸੋ ਅਲਪ ਸੁਖ ਭਣੀ ਐ ਰਹਾ ਪ੍ਰਤਪਾਲੈ ਅਪਿਆਉ ਤੇ ਕਛੂਨ ਨਾ ਹੋਈ ਸਾਸ ਸਾਸ ਸਮਲਤਾ ਮੇਰਾ ਪ੍ਰਭ ਸੁਈ ਸਤਿ ਸਲ ਅਸੀਦ ਅਪਾਰ ਪ੍ਰਭ ਉੱਚਾ ਗਾ ਕਰੂਪ ਝੱਪ ਝੱਪ ਕਰੈ ਅਨੰਦ ਤੁਮ ਅਚਰਤੈ ਅਨੂਪ ਸਾਮਤ ਦੇਹੁ ਦਿਆਲ ਪ੍ਰਭ ਜਿਤ ਤੁਮ ਅਰਦਾ ਨਾਨਕ ਮੰਗੈ ਦਾਣੁ ਪ੍ਰਭ ਰੇਨ ਪਗ ਸਦਾ ਸਮਤ ਦੇਹੁ ਦਇਆਲ ਪ੍ਰਭ ਜਿਤ ਤੁਮੈ ਅਰਦਾ ਨਾਨਕ ਮੰਗੈ ਦਾਤ ਪ੍ਰਭ ਰੇ ਬਖਸਦਾ ਵਾਹਿਗੁਰੂ ਜਿੱਤ ਕ ਖਲਸਾ ਵਾਹਿਗੁਰੂ ਜਿੱਤ ਕੀ ਫਤਿਹ